ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਲਗੇ ਆ ਜੀ ਸਪਰੇਅ ਕਰਾਉਣ ਆਪਾਂ ਅੱਜ। ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇੱਕ ਦੋ ਕੰਮ ਦੇ ਟਰੈਕਟਰ ਆਪਾਂ ਨੇ ਚੱਲਦਾ ਨਹੀਂ ਕਰਿਆ ਅੱਜ। ਇੱਕ ਮਤਲਬ ਦੋ ਖੇਤ ਨੇ ਜਿਹੜੇ ਲੇਬਰ ਗੱਲ ਹੋਏਗੇ ਨੇ। ਲੇਬਰ ਗੱਲ ਕਿਉਂ ਹੋਏਗੇ? ਕਿਉਂਕਿ ਇਹਨਾਂ ਨੂੰ ਪਾਣੀ ਲੱਗਿਆ ਵਾ ਤਾ, ਫਿਰ ਬਾਰਿਸ਼ ਹੋ ਗਈ। ਕੁਛ ਬਾਈ ਲੀਕਾਂ ਨਹੀਂ ਪਈ ਵੀ ਤੀਆਂ ਨਾ, ਮੈਂ ਟੋਆ ਟੂਆ ਜਿਹਾ ਬੰਦ ਕਰਿਆ ਵਾ ਤਾ। ਮੈਂ ਗਾਡੇ ਪੈ ਗਏ, ਦੇਖੋ ਖੱਡੇ ਵਾਲੀ ਜਗ੍ਹਾ ਕਣਕ ਸੁੱਕ ਗਈ। ਪਾਣੀ ਵੀ ਨਾਲੇ ਝਾੜ ਹੈ ਵਾ ਇਸਕਾ, ਕੋਈ ਪਾਣੀ ਨਹੀਂ ਖੜਿਆ। ਇਹ ਦੇਖੋ, ਫਿਰ ਵੀ ਕਣਕ ਮਰ ਗਈ। ਕਿਤਨਾ ਸੁੱਕੀ ਹੈ ਕਣਕ, ਹਨਾ? ਟੋਏ ਵਾਲੀ ਜਗ੍ਹਾ ਕਿਤਨਾ ਸੁੱਕੀ ਹੈ ਕਣਕ। ਨੇ ਪਾ ਰਹੇ ਆ ਬਾਈ ਤਿੰਨ ਦਵਾਈਆਂ ਆਪਾਂ। ਇਹ ਉਹ ਆਪਣੇ ਕੋਲ ਪਹਿਲਾਂ ਪਈ ਥੀ ਇੰਡੋ ਕ੍ਰੌਪ ਕੀ ਲਾਲ ਥਾਇਓ, ਇਹ ਸ਼੍ਰੀ ਰਾਮ ਕੀ ਕਸਟੂਡੀ ਵਾਲਾ ਸਾਲਟ, ਇਹ ਹੋ ਗਿਆ ਆਪਣਾ ਸ਼੍ਰੀ ਰਾਮ ਦਾ ਜੀ ਤੇਰਾਂ ਜ਼ੀਰੋ ਪੰਤਾਲੀ। ਹੋਰ ਲੱਖੇ ਐਨ ਠੀਕ ਕਰਿਓ ਸਪਰੇ। ਕਣਕ ਦੇਖ ਲੈ ਕਿਆ ਹਾਲ ਹੋਇਆ ਵਾ। ਇਹ ਕਣਕ ਸੁੱਕ ਕਾਤੇ ਗਈ। ਉਰੇ ਨਾ ਟੋਆ ਬੰਦ ਕਰਿਆ ਦਾ, ਟੋਆ ਬੰਦ ਕਰਨੇ ਵਾਲੀ ਡੈਡੀਆਂ ਦੇਖ ਕਲਰ ਹੈ, ਹੌਲੀ ਹੌਲੀ ਸਿਮਰੇਗਾ ਖੇਤ। ਇੱਧਰ ਠੀਕ ਹੈ। ਚਲੋ ਚਲਾਂ ਬਾਈ, ਆਪਾਂ ਹੋ ਰਹੇ ਦੋ ਤਿੰਨ ਕੰਮ, ਬੰਦੇ ਲਾਤੇ ਆਪਾਂ ਨੇ ਸਪਰੇਅ ਨੂੰ, ਕਰੀ ਜਾਏਂਗੇ ਬਾਈ। ਲੱਗ ਗਏ ਜੀ ਸਰੋਂ ਮਾ ਬਾਟਾ, ਲੇਬਰ ਆ ਗਈ ਭੱਠੇ ਵਾਲੀ, ਲੇਬਰ ਵਾਧੂ। ਇੱਕੋ ਫਾਂਟ ਮਾ ਸਾਰੇ ਖੇਤ ਨੂੰ ਵੱਢਦਾ ਜਾ ਰਹੇ ਆ। ਇਹ ਵੱਢਦਾ ਇੱਧਰ ਇਹਨਾਂ ਨੇ ਹੈ ਥੋੜੀ ਨਰਮ ਕੰਡਾ ਹੈ, ਫਿਰ ਅੱਗੇ ਇਹਨਾਂ ਨੇ ਪਥੇਰ ਲਾਣੀ ਹੈ, ਥੋੜੀ ਨਰਮ ਤੀ, ਫਿਰ ਲੇਬਰ ਲੇਟ ਮਿਲਦੀ ਆਪਾਂ ਨੂੰ, ਫਿਰ ਝੜਦੀ ਖੇਤ ਮਾ, ਇਸ ਕਰਕੇ ਥੋੜੀ ਨਰਮ ਕੰਡੇ ਕੀ ਵਢਾਈ ਹੈ। ਸਰੋਂ ਕੀ ਵੱਢੀ ਚੱਲ ਗਈ ਸਰੋਂ ਕੀ। ਇੱਧਰ ਚੱਲ ਰਿਹਾ ਬਾਈ ਆਪਣਾ ਮਿਸਤਰੀਆਂ ਵਾਲਾ ਕੰਮ, ਠੇਕੇਦਾਰ ਲੱਗੇ ਹੋਏ ਆ।
ਟਰਾਲੀ ਖਾਲੀ ਹੋ ਗਈ ਦੀ ਬਾਈ ਰਾਤ। ਮਿੱਲ ਮਾ ਟਰਾਲੀ ਲੈਣ ਚਲੇ ਆ। ਦੋ ਕੰਮ ਹੋਰ ਆ, ਉਹ ਆਵੇਂਗੇ ਨਾਲੇ ਕਰਕੇ। ਹਵਾ ਹੀ ਬਹੁਤ ਚੱਲ ਰਹੀ ਹੈ। ਲਿਆਓ। ਪਹੁੰਚ ਗਏ ਬਾਈ ਆਪਾਂ ਕਰਤਾਰ ਕੰਬਾਈਨ ਤੇ ਟਰੈਕਟਰ ਪਾਸੋਂ, ਕਰਤਾਰ ਕੰਬਾਈਨ ਟਰੈਕਟਰਸ ਕੀ ਫੈਕਟਰੀ। ਮੈਂ ਆ ਵੀਰੇ ਗੱਲ ਔਰ ਵੀਰ।
ਠੀਕ ਹੈ ਜੀ, ਵਧੀਆ ਜੀ, ਪਹੁੰਚੇ ਕਰਤਾਰ ਕੰਪਨੀ।
ਹਾਂ, ਕਰਤਾਰ ਕੰਪਨੀ ਪਹੁੰਚ ਗਏ ਅੱਜ ਆਪਾਂ। ਆਏ ਦੇ ਆਪਾਂ ਮਲੋ ਪਾਸੋਂ ਕੰਮ ਦਾ ਥੋੜਾ ਜਿਹਾ, ਇਸ ਕਰਕੇ ਆ ਗਏ ਆਪਾਂ ਉਰਾਂ ਅੱਜ। ਮੈਂ ਕਿਹਾ ਚੱਲ ਮਿਲਾਂ, ਦੇਖਾਂ,
ਤੇ ਉਹਨੇ ਬੋਲਣ ਕਰਾਣੀ ਹੈ।
ਕੋਈ ਜੀ ਕਰ ਜਾ ਚੀਜ਼ ਨੂੰ ਦੇਖ ਕੇ। ਕਰਤਾਰ ਬਹੁਤ ਰਸ਼ ਹੈ ਹਨਾ।
ਉਹ ਸਿਕਿਉਰਿਟੀ ਵਾਲਾ ਪੁੱਛੇਗਾ ਤੇ ਮਸ਼ੀਨ ਦੇ।
ਇਹ ਹੈ ਬਈ ਕਰਤਾਰ ਕੀ ਸਭ ਤੋਂ ਪੁਰਾਣੀ ਮਸ਼ੀਨ, ਸ਼ੁਰੂ ਮਾ ਜਿਹੜੀ ਕਰਤਾਰ ਨੇ ਬਣਾਈ ਤੀ। ਤੇਰਾਂ ਛੇ ਅਠਾਈ ਕੇ ਟਾਇਰ ਹੈ ਵੀਰੇ, ਟਾਇਰ ਵੀ ਛੋਟੇ ਅੰਮਾ ਟਰੈਕਟਰ ਵਾਲੇ। ਹਾਂ, ਤੇਰਾਂ ਛੇ ਅਠਾਈ ਕੇ ਟਾਇਰ ਹੈ ਅੰਮਾ। ਹਾਂ, ਟਾਈ ਰਾਡ ਗੱਲ ਮੁੜੇ ਦੀ, ਉਹ ਦੇਖ ਟਾਈ ਰਾਡ ਵਾਲਾ ਜੁਗਾੜ ਇੱਕ ਸਟੀਅਰਿੰਗ ਟਾਈ ਰਾਡ ਵਾਲਾ ਤਾਂ ਇਸਕਾ ਪਾਵਰ ਨਹੀਂ ਦਾ। ਛੋਟੀ ਜੀ ਮਸ਼ੀਨ ਹੈ, ਬੈਟਰੀ ਰੱਖੀ ਹੋਈ ਹੈ ਬਾਈਆਂ ਨੇ। ਟਰੈਕਟਰ ਵਾਲੇ ਉਹ ਟਾਇਰ ਹੈ ਪਿੱਛੇ ਵੀ ਉਹੀ ਹੈ, ਛੇ ਵਾਲੇ, ਛੇ ਸੋਲਾਂ ਵਾਲੇ ਪਿੱਛੇ ਹੈ ਟਾਇਰ।
ਮੈਂ ਕਲੱਚ ਪਲੇਟ ਦੇਖੀ ਕੱਡੀ ਕੁ ਪੂਰੀ ਹੈ ਕਲੱਚ।
ਡੀਜ਼ਲ ਟੰਕੀ ਛੋਟੀ ਜੀ, ਛੋਟਾ ਜਿਹਾ ਰੇਜੀਟਰ, ਮਸ਼ੀਨ ਉਹ ਛੋਟੀ ਜੀ ਹੈ, ਤਿੰਨ ਸਟਾਫ ਏਕੜ ਵਾਲੀ।
ਹਿੱਸਾ ਹਿੱਸਾ ਦੇਖੀ ਵੀ ਪਿੱਛੇ ਆਈ ਹਿੱਸੇ
ਹੂੰ, ਪਿੱਛੇ ਪਾ ਮਾੜਾ ਜਿਹਾ ਹਿੱਸਾ। ਉਸ ਟਾਈਮ ਮੈਂ ਉਹ ਵੀ ਪੈਣ ਨਹੀਂ ਹੋਣਾ ਵੀ ਕੰਪੈਨ ਹੈ, ਬਹੁਤ ਵਢਾਈ ਕਰ ਦਿੰਦੀ ਹੋਣੀ ਜਦ ਤੱਕ ਦਾਤੀਆਂ ਨਾਲ ਵੱਡੇ ਘਰਾਂ ਦੇ ਲੋਕ।
ਉਹ ਮੈਂ ਦੇਖੀ ਉਹ ਖਿੱਚ ਲੈਂਦੀ ਹੋਣੀ ਉਹ।
ਕਿੱਡੀ ਕੁ ਕਲੱਚ ਪਲੇਟ ਹੋਲੀ ਕਿੰਨੀ ਗਾ ਨੰਗੀ ਹੋ ਪਈ ਹੈ ਕਲੱਚ ਪਲੇਟ ਤੋਂ ਬਾਹਰ। ਛੋਟੀ ਛੋਟੀ ਬੈਲਟਾਂ ਨੇ ਚਲਾਉਂਦੀਆਂ ਹੋਣੀਆਂ ਇਹਨੂੰ ਹੈ। ਇਹ ਵੱਡੇ ਵੱਡੇ ਪਟਿਆਂ ਕੀ ਸਲਿੱਪਾਂ ਮਰਾਦੇ ਆ। ਮਤਲਬ ਇਹਨਾਂ ਨੇ ਤਿਆਰ ਤਿਉਰ ਕਰਕੇ ਖੜਾਈ ਹੈ ਉਰੇ। ਇਹ ਦੇਖ,
ਹੂੰ।
ਕੋਈ ਸਮਾਨ ਪੁਰਾਣਾ ਹੀ ਹੈ, ਮਤਲਬ ਉਹੀ ਉਤਰੀ ਬਸ, ਮਤਲਬ ਐਗਜੀਬਿਸ਼ਨ ਮਾ ਲਾਈ ਵੀ ਹੈ ਲਾਲੇ ਬਣਾ ਦੇਖਣੇ ਵਾਸਤੇ।
ਇਹ ਲਾ ਕੇ ਨਾ ਮਤਲਬ ਜੋ।
ਸਭ ਤੋਂ ਪੁਰਾਣੀ ਮਸ਼ੀਨ ਕਰਤਾਰ ਕੀ ਹੋ ਗਈ ਬਈ ਲੋਡ, ਮਸ਼ੀਨ ਜਾ ਰਹੀ ਹੈ ਬਾਹਰ। ਛੋਟੀ ਹੈ ਵੀਰ ਮਸ਼ੀਨ ਇਹ।
ਹੂੰ। ਉਧਰ ਆਪਣਾ ਆਪਣਾ ਵੀ
ਟਾਇਰੇ ਟਾਇਰ ਪਏ ਆ ਦੇਖ, ਬੀਕੇਟੀ ਟਾਇਰ ਹੈ ਸਾਰਾ।
ਜੀ ਕੀ।
ਬਹੁਤ ਮਸ਼ੀਨ ਕੱਢ ਰਹੀ ਹੈ ਕਰਤਾਰ।
ਇਹ ਖੜੀਆਂ ਕੈਬਨ ਵਾਲੀਆਂ। ਕਿੰਨਾ ਘੱਟ ਰਹਾ ਮਸ਼ੀਨ ਦਾ। ਇਹ ਬੜੀ ਮਸ਼ੀਨ ਹੈ, ਇਹ ਨੇੜੇ ਛੋਟੀ ਹੈ। ਕਿੰਨੀ ਕੁ ਲਗਾ ਛੋਟੀ ਨੇੜੇ ਕੈਬਨ ਵਾਲੀ।
ਮੰਦਰ ਤੋਂ ਹੀ ਚਲਾਇਆ ਜਾਂਦਾ ਵਾ।
ਨੀਂਦਰ ਕਰਤਾਰ ਇਹ ਲੈ ਕੇ ਗਿਆ ਨੀਂਦਰ ਤੋਂ ਹਨਾ ਉਰੇ ਤੇ। ਬਹੁਤ ਤਕੜਾ ਜੁਗਾੜ ਹੈ ਬਾਈ। ਉਹ ਤਿਆਰ ਹੋ ਰਹੀ ਹੈ, ਉਹ ਹੀਟਿੰਗ ਹੋ ਗਿਆ ਹਵਾ, ਮਤਲਬ ਰੰਗ ਇਹ ਟਚਿੰਗ ਟੁਚਿੰਗ ਕਰਾਂ, ਹਵਾ ਮਾਰ ਰਹੇ ਆ, ਪੇਂਟ ਨਹੀਂ ਕਰ ਰਹੇ ਉਰੇ। ਕੋਈ ਮਾੜੀ ਮੋਟੀ ਟਚਿੰਗ ਹੈ ਨੇ, ਸਟਿੱਕਰ ਹੈ, ਇਹ ਸਟਿੱਕਰ ਲੱਗ ਰਹੇ ਹੈ ਬਈ। ਟਰੈਕਟਰਾਂ ਦਾ ਸਿਸਟਮ ਹੈ ਜਿਹੜਾ ਕਰਤਾਰ ਟਰੈਕਟਰ ਬਣ ਰਿਹਾ, ਟਰੈਕਟਰਾਂ ਦਾ ਸਪੇਅਰ ਪਾਰਟ ਹੈ ਸਾਰਾ। ਬਹੁਤ ਤਕੜੀ ਫੈਕਟਰੀ ਹੈ। ਬੀਕੇਟੀ ਦਾ ਕਿੱਡਾ ਟਾਇਰ ਹੈ ਟਰੈਕਟਰ ਮੈਂ, ਕਿੱਡਾ ਕੁ ਟਰੈਕਟਰ ਹੋਣਾ ਜਿਹੜੇ ਮੈਨੇ ਟਾਇਰ ਪਵੇਂਗੇ ਹੈਂ। ਦੇਖੀ ਮੇਰੇ ਮੋਢੇ ਤੱਕ ਆ ਰਿਹਾ ਟਾਇਰ। ਇੰਜਣ ਪਏ ਐ, ਟਰਬੋ, ਚਾਰ ਸਿਲੰਡਰ। ਇਹ ਤਾਂ ਬੰਦ ਹੋ ਗਏ ਇੰਜਣ ਯਾਰ, ਇਹ ਸੀ ਆਰ ਡੀ ਆਈ ਆ ਗਏ ਲਾਲੇ ਹਨਾ
ਪਹਿਲੇ ਪਾਈਆਂ ਵਧੀਆ
ਨੇ ਪਹਿਲੇ ਹੋਣੇ ਹਿੱਸੇ ਨੇ ਮੁਰਲੇ ਆਪਣਾ ਕਿਆ ਕਹਾਂ ਉਸਨੂੰ ਜਿਹੜਾ ਫੋਰ ਵੀਲ ਕਾ ਮੁਰਲੇ ਹਿੱਸੇ ਹੈ, ਇਹ ਪਿਛਲਾ ਹਿੱਸਾ ਕਾ। ਚਲੋ ਕਿਤੇ ਬੇਲ ਮਾ ਘੁੰਮੇਂਗੇ ਸਾਰਾ ਹਨਾ। ਸਾਰੀ ਮਸ਼ੀਨ ਚੈੱਕ ਹੋ ਰਹੀ ਹੈ ਦੇਖੋ, ਲਾਈਟਾਂ ਵੀ ਬਾਲ ਕੇ ਚੈੱਕ ਕਰਾਂ। ਉਹ ਪਿਆ ਬਾਈ ਉੱਕਾ ਸਭ ਤੋਂ ਪੁਰਾਣੀ ਮਸ਼ੀਨ ਦਾ
ਬਾਕੀ ਲੱਗੀ
ਸਾਈਡ ਮਾ ਹੈ।
ਐ ਨਾ ਦੇਖ ਲੱਕੜੀ ਕੇ ਲਾਇਆ ਵਾ ਪੁਰਾਣੇ ਬੰਦਿਆਂ ਨੇ, ਦੇਖੀ
ਹਾਂ ਇਹਦੇ ਐਟਲ ਲੱਕੜੀ ਦਾ ਐਟਲ ਬਣਾ ਕੇ ਲਾਇਆ ਵਾ ਇਸਕਾ ਹੈ, ਬਣਾ ਕੇ ਐਟਲ ਲੱਕੜੀ ਦਾ
ਲੱਕੜੀ ਦਾ ਕੰਮ ਫੇਰ ਫਸ ਬਣਾਵਾ ਵਾ।
ਕਾਸ ਗਿਆ ਕੋਈ ਹੈ ਨਾ। ਔਰ ਤਿਆਰ ਤਿਉਰ ਕਰਕੇ ਰਿਪੇਅਰ ਕਰਕੇ ਫਿਰ ਲਾਵੇਂਗੇ ਇਸਕੇ ਮੁਰੇ ਹੈ ਨਾ। ਆਵੇਂਗੇ ਇੱਧਰ ਬਣ ਰਹੇ ਆ ਸ਼ੈੱਡ ਛੁੱਟ, ਬੜਾ ਤਕੜਾ ਜੁਗਾੜ ਹੈ।
ਜਹਾਜ਼ ਆ ਗਿਆ ਜਹਾਜ਼। ਹੈਂ?
ਪੁਲ ਪੁਲ ਚਾਹੀਦਾ ਉੱਪਰ ਨੂੰ।
ਚਲਾਂ ਬਾਈ, ਬਣ ਗਿਆ ਕੰਮ ਜਿਹੜਾ ਕੰਮ ਬਣਾਉਣਾ ਇਹਦੇ। ਆਪਾਂ ਅੱਗੇ ਚੱਲਦੇ ਆਂ, ਥੋੜਾ ਜਿਹਾ ਕੰਮ ਆਪਾਂ ਨੂੰ ਅੱਗੇ ਵੀ ਹੈ। ਫਾਰਮ ਕਿੰਗ ਐਗਰੋ ਪਹੁੰਚ ਗਏ ਬਾਈ। ਉਰੇ ਦੇਈ ਆਪਣੇ ਮੋਟਰ ਆਪਣੀ ਕੰਬਾਈਨ ਕੀ ਕਟਰ ਵਾਲੀ ਠੀਕ ਕਰਾਣੀ, ਉਹ ਆਏ ਆ ਲੈਣ ਆਪਾਂ। ਗੇਰਾਂ ਦਾ ਕੰਮ ਹੈ ਬਾਈਆਂ ਦਾ। ਇਹ ਲਗਾ ਮੋਟਰ ਆਪਣੇ ਗੇਰ ਨੂੰ ਪ੍ਰੀਤ ਨੂੰ ਰਿਪੇਅਰ ਕਰਨੇ ਵਾਸਤੇ ਦੇ ਕੇ ਦੇ ਉਰੇ। ਆਪਾਂ ਨਵੀਆਂ ਬਣਾ ਰਹੇ ਆ ਬਾਈ, ਗੇਅਰ ਬਣਾ ਰਹੇ ਆ। ਇਹ ਦੇਖੋ ਕਾਸ ਕੇ ਗੇਅਰ ਹੈ। ਬਹੁਤ ਤਕੜਾ ਜੁਗਾੜ ਹੈ ਬਾਈਆਂ ਦਾ, ਰਿਪੇਅਰਾਂ ਦਾ ਬਹੁਤ ਕੰਮ ਹੈ ਨਵੇਂ ਬਣਾਉਣੇ ਦਾ। ਪਹੁੰਚ ਗਏ ਬਾਈ ਮਿਲ ਆਪਾਂ। ਟਰੈਕਟਰ ਖੜਿਆ ਆਪਣਾ ਖਾਲੀ ਹੋਇਆ ਵਾ ਰਾਤ ਦਾ ਹਾਲੈਂਡ। ਚੱਕਾਂ ਬਾਈ, ਚਲਾਂ ਪਿੰਡ ਨੂੰ। ਬਹੁਤ ਘੁੰਮਾ ਫਿਰਾ ਹੋ ਗਿਆ ਅੱਜ। ਠੀਕ ਹੈ ਬਾਈ, ਚਲਾਂ ਆਪਾਂ। ਰੱਖ ਲਈ ਮੋਟਰ ਟਰਾਲੀ ਮਾ ਪਹਿਲਾਂ। ਚਲ ਆ ਜਾ ਵੀਰ ਫਿਰ। ਹੈਂ?
ਪਿੱਛੇ ਪਿੱਛੇ ਆਉਣਾ।
ਬਾ ਵਗ ਜਾ, ਕੋਈ ਨਹੀਂ, ਮੈਨੂੰ ਤਾਂ ਟਾਈਮ ਲੱਗੇਗਾ। ਤਾਂ ਲੰਘ ਜਾ, ਕੋਈ ਨਹੀਂ, ਮੈਂ ਆ ਜਾ ਟਰੈਕਟਰ ਲੈ ਕੇ, ਕੋਈ ਗੱਲ ਨਹੀਂ। ਠੀਕ ਹੈ ਬਾਈ, ਚਲਾਂ ਘਰਾਂ ਨੂੰ। ਆ ਗਏ ਤੇ ਬਾਈ ਮਿੱਲ ਮਾ ਦੇ ਟਰੈਕਟਰ ਖੜਾਤਿਆ। ਇਹ ਵੀ ਜਾਣਾ ਆਪਾਂ ਨੇ ਪ੍ਰੋਗਰਾਮ ਆ, ਪ੍ਰੋਗਰਾਮ ਆਪਾਂ ਨੂੰ ਇੱਕ ਰਿਹਾ ਬਾਈ ਕੰਮ ਇੱਧਰ ਆਪਣਾ ਜੋ ਵੀ ਵੀ ਲੱਗ ਜਾਏਗਾ ਪੰਜ ਚਾਰ ਦਿਨ, ਮਤਲਬ ਟੈਲਾਂ ਵਾਲਾ ਨੇੜੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।